ਰਾਮਕਲੀ ਮਹੱਲਾ ਪੰਜਵਾਂ, ਪੰਨਾ ਨੌ ਸੌ। ਈਂਧਨ ਤੇ ਬੈਸੰਤਰ ਭਾਗੈ, ਮਾਟੀ ਕੋ ਜਲ ਦਹਿ ਦਿਸ ਤਿਆਗੈ।
ਦੇਖੋ, ਇਹਨਾਂ ਦੇ ਵਿੱਚ ਅੱਗ ਹੈ, ਹੈ ਨਾ ਅੱਗ, ਪਰ ਬੰਨ ਕੇ ਰੱਖੀ ਹੈ ਪਰਮੇਸ਼ਰ ਦੀ। ਵਿੱਚ ਪਾਣੀ, ਵਿੱਚ ਅਗਨੀ, ਪਾਣੀ ਵੀ ਹੁੰਦਾ ਦਰਖਤ ਚ, ਅਗਨੀ ਵੀ, ਈਂਧਣ ਵੀ ਪੈਦਾ ਹੋ ਰਿਹਾ, ਬੰਨ ਕੇ ਰੱਖੀ ਹੋਈ ਆ ਉੱਥੇ। ਪਰ ਜ਼ਿਆਦਾ ਅੱਗ ਛੂਟ ਮਿਲਦੀ ਹੈ ਨਾ, ਗਰਮ ਹੋ ਜਾਂਦੀ ਹੈ ਲੱਕੜ ਪੂਰੀ, ਉਹ ਚ ਨਿਕਲਦੀ ਹੈ, ਭੱਜਦੀ ਹੈ, ਉੱਤੇ ਲਾਟ ਨਿਕਲਦੀ ਹੈ। ਅੱਗ ਇਹਨਾਂ ਚੋਂ ਬਾਹਰ ਨੂੰ ਭੱਜਦੀ, ਮਿੱਟੀ ਰਹਿ ਜਾਂਦੀ, ਅੱਗ ਨਿਕਲ ਜਾਂਦੀ। ਬਾਕੀ ਸੁਆਹ ਮਿੱਟੀ ਵੱਜਦੀ ਹੈ, ਅੱਗ ਭੱਜ ਜਾਂਦੀ ਹੈ।
ਇਹ ਜਦੋਂ ਆਪਾਂ ਉਹਨੂੰ ਜਾਲ ਦਿੰਨੇ ਆ ਜੀ। ਠੀਕ।
ਜਾਲ ਦਿੰਦੇ ਆ ਜਦ ਉਹਦਾ ਬੰਦ ਖੋਲ ਦਿੰਦੇ, ਜਿਵੇਂ ਕਿਸੇ ਦਾ ਸੰਗਲ ਖੋਲਦੀ ਤਾਂ ਡੰਗਰ ਦਾ ਆਪੇ ਉੱਠ ਕੇ ਤੁਰ ਪੈਂਦਾ,
ਹੂੰ
ਉਹਨੂੰ ਜਾਲਣਾ ਉਹਦਾ ਸੰਗਲ ਖੋਲਣਾ ਹੀ ਆ। ਉਹ ਗੈਸ ਦਾ ਸੰਗਲ ਬਹੁਤ ਕਮਜ਼ੋਰ ਜਿਹਾ, ਜਰਾ ਸਪਾਰਕ ਮਿਲਿਆ ਨਹੀਂ, ਅੱਗ ਲੱਗੀ ਨਹੀਂ। ਜਿੰਨੀ ਹੀਟ ਤੇ ਕੋਈ ਚੀਜ਼ ਜਲਦੀ ਹੈ, ਓਨਾ ਹੀ ਸੰਗਲ ਉਹਦਾ ਮਜ਼ਬੂਤ ਹੈ, ਮਜ਼ਬੂਤੀ ਨਾਲ ਬੰਨੀ ਹੋਈ ਹੈ।
ਹੂੰ ਹੂੰ
ਜਿਹੜਾ ਚਾਹੁੰਦੀ ਹੈ ਬੰਨੀ ਹੋਈ ਹੈ, ਬੱਝੀ ਹੋਈ ਹੈ।
ਹਾਂ, ਮਾਟੀ ਕੋ ਜਲ ਦਹਿ ਦਿਸ ਤਿਆਗੈ।
ਜਲ ਵੀ ਮਿੱਟੀ ਨੂੰ ਦਸਾਂ ਦਿਸ਼ਾਵਾਂ ਤੋਂ ਤਿਆਗਦਾ, ਮਿੱਟੀ ਘੋਲ ਦੋ ਪਾਣੀ 'ਚ,
ਹੂੰ
ਆਪੇ ਬਹਿ ਜਾਂਦੀ ਹੈ ਥੱਲੇ। ਜਾਂ ਕੋਈ ਮਿੱਟੀ ਦੀ ਕੋਈ ਚੀਜ਼ ਹੈ, ਆਪਾਂ ਨੇ ਘੜਾ ਮਿੱਟੀ ਦਾ ਹੈਗਾ ਬਣਾ ਲਿਆ, ਗਿੱਲਾ ਹੈਗਾ, ਦਸਾਂ ਪਾਸਿਆਂ ਤੋਂ ਸੁੱਕ, ਸਾਰੇ ਪਾਸਿਆਂ ਤੋਂ ਸੁੱਕਦਾ।
ਹੂੰ
ਸਰੀਰ 'ਚ ਪਾਣੀ ਸਾਰੇ ਪਾਸੇ ਤੋਂ ਸੁੱਕਦਾ,
ਠੀਕ ਹੈ ਜੀ।
ਸਰੀਰ 'ਚ ਪਾਣੀ ਸਾਰੇ ਪਾਸਿਆਂ ਤੋਂ ਹੀ ਸੁੱਕਦਾ।
ਹੂੰ
ਮਿੱਟੀ 'ਚੋਂ ਪਾਣੀ ਦਸਾਂ ਪਾਸਿਆਂ ਤੋਂ ਭੱਜਦਾ, ਤਿਆਗਦਾ।
ਹੂੰ ਠੀਕ ਹੈ ਜੀ। ਹਾਂਜੀ।
ਹਾਂ,
ਉੱਪਰ ਚਰਨ ਤਲੈ ਆਕਾਸ਼, ਘਟ ਮੈਂ ਸਿੰਧ ਕੀਓ ਪ੍ਰਗਾਸ।
ਉੱਪਰ ਚਰਨ ਤਲੇ ਆਕਾਸ਼, ਹਿਰਦਾ ਥੱਲੇ ਹੈ, ਉਹਦੇ ਚਰਨ ਉੱਪਰ ਨੇ, ਆਪਣੇ ਗੁਣ ਉੱਪਰ ਨੇ, ਹਿਰਦੇ ਵਿੱਚ ਨਹੀਂ ਗੁਣ। ਗੁਰ ਕੇ ਚਰਨ ਬਸੇ ਮੇਰੇ ਹੀਰੇ, ਚਰਨ ਤਾਂ ਉੱਪਰ ਨੇ ਫਿਰ ਬਸੇ ਹੋਏ। ਤਲੇ ਆਕਾਸ਼ ਤਲੇ ਹਿਰਦਾ, ਘਟ ਮੈਂ ਸਿੱਧ ਕੀਓ ਪ੍ਰਗਾਸ। ਘਟ ਦੇ ਵਿੱਚ, ਉਸ ਘਟ ਵਿੱਚ, ਘੜੇ ਵਿੱਚ, ਹਿਰਦੇ ਵਿੱਚ ਪ੍ਰਗਾਸ ਹੋ ਗਿਆ।
ਅੱਛਾ।
ਜਿਹੜੇ ਘੜੇ ਦੇ ਉੱਤੇ ਚਰਨ ਰੱਖਤੇ,
ਹੂੰ
ਜਦ ਗੁਰ ਤਾਂ ਹਾਥ ਧਰਿਓ ਮੇਰੇ ਮਾਥਾ ਹੈ, ਪ੍ਰਗਾਸ ਆਪੇ ਚਾਨਣ ਹੋ ਗਿਆ। ਪੈਰ ਦੇ ਪੈਰਾਂ ਦੇ ਥੱਲੇ ਉਹਦੇ ਦੱਬਿਆ ਹੋਇਆ
ਅੱਛਾ ਜੀ।
ਆਕਾਸ਼।
ਹੂੰ ਹੂੰ।
ਜਦ ਚਾਰੇ ਪਾਸੇ ਤੇ ਭਵ ਸਾਗਰ ਹੈ ਜਿਹੜਾ ਸੁਖ ਸਾਗਰ ਦੇ ਵਿੱਚ ਹੈ,
ਅੱਛਾ ਜੀ।
ਦਸਾਂ ਦਿਸ਼ਾਵਾਂ ਤੇ
ਹੂੰ ਹੂੰ।
ਉਹਦੇ ਪੈਰਾਂ ਦੇ ਦੱਬਿਆ ਹੋਇਆ ਸੁਖ ਸਾਗਰ, ਭਵ ਸਾਗਰ ਦੱਬਿਆ ਹੀ ਹੋਇਆ ਉਹਦਾ।
ਤੇ ਜਾਂ ਮਾਟੀ ਕੋ ਜਲ ਦਹਿ ਦਿਸ ਤਿਆਗੈ, ਫਿਰ ਭਵ ਸਾਗਰ ਤੇ ਸੁਖ ਸਾਗਰ ਦੀ ਗੱਲ ਹੋ ਰਹੀ ਹੈ ਜੀ।
ਸਾਗਰ ਦੇ ਵਿੱਚ ਹੀ ਅਸੀਂ।
ਹੂੰ ਹੂੰ।
ਮਿੱਟੀ ਦਾ ਸੁਭਾਅ ਵੀ ਤਾਂ ਦਸਾਂ ਦਸਾਂ ਤੇ ਤਿਆਗ ਕਰਦਾ, ਆਹ ਤਾਂ ਪ੍ਰੈਕਟੀਕਲ ਹੈ,
ਹੂੰ
ਪ੍ਰੈਕਟੀਕਲ ਹੈ। ਮਿੱਟੀ ਦੀ ਤੁਸੀਂ ਕੋਈ ਚੀਜ਼ ਗੋਲ ਵੱਟ ਕੇ ਰੱਖ ਦੋ, ਦਸਾਂ ਪਾਸਿਆਂ ਦੇ ਸੁੱਕੂ ਪਾਣੀ ਨਿਕਲ ਜਾਊਗਾ।
ਹੂੰ। ਹਾਂਜੀ।
ਇਹ ਤਾਂ ਇੱਕ ਨਿਯਮ ਦੱਸਿਆ ਨਾ,
ਹੂੰ ਹੂੰ।
ਇਹ ਕੁਦਰਤ ਦਾ ਨਿਯਮ ਦੱਸਿਆ, ਨਿਯਮ ਇਹ
ਅੱਛਾ ਜੀ।
ਜਾਗਦਾ ਹੀ ਹੈ।
ਹੂੰ ਹੂੰ।
ਇਹ ਤਾਂ ਜੋ ਹੈ ਉਹ ਦੱਸਿਆ।
ਠੀਕ ਹੈ ਜੀ।
ਸੁਭਾਅ ਹੈ ਪਾਣੀ ਦਾ ਤਿਆਗਣ ਦਾ ਦਿਸਤੇ ਸੁਭਾਅ ਹੈ।
ਸਿੰਧ ਕੀਓ ਪ੍ਰਗਾਸ।
ਸਿੱਧਾ ਮਤਲਬ ਸਮੁੰਦਰ, ਪਾਣੀ ਦੇ ਵਿੱਚ ਇੰਨਾ ਚਾਨਣਾ ਕਰਤਾ ਜਿੱਦਾਂ ਬੜਾ ਸਮੁੰਦਰ
ਹਾਂ ਹਾਂ
ਘੜ ਘੜਾ ਹੈ।
ਹਾਂ।
ਬੰਦਾ ਦਾ ਛੋਟਾ ਹੀ ਸੀ,
ਹੂੰ ਹੂੰ।
ਪ੍ਰਕਾਸ਼ ਵਿਸ਼ਾਲ ਹੋ ਗਿਆ, ਹੁਣ ਘੜਾ ਸਮੁੰਦਰ ਬਣ ਗਿਆ।
ਅੱਛਾ ਜੀ।
ਘੜਾ ਘੜਾ ਨਹੀਂ ਰਿਹਾ, ਸਮੁੰਦਰ ਬਣ ਗਿਆ ਹੁਣ।
ਹੂੰ ਹੂੰ।
ਹਾਂ,
ਠੀਕ ਹੈ ਜੀ। ਐਸਾ ਸਮਰੱਥ ਹਰ ਜੀਉ ਆਪ, ਨਿਮਖ ਨ ਬਿਸਰੈ ਜੀ ਭਗਤਨ ਕੇ, ਆਠ ਪਹਿਰ ਮਨ ਤਾਂ ਕੋ ਜਾਪ। ਰਹਾਉ।
ਐਸਾ ਸਮਰੱਥ ਹੈ ਹਰ ਜੀਉ ਆਪ
ਹੂੰ।
ਕਿ ਸਿੰਧ ਦੇ ਵਿੱਚ, ਘੜੇ ਦੇ ਵਿੱਚ ਸਿੰਧ ਭਰ ਦਿੰਦਾ, ਗਾਗਰ ਜੋ ਸਾਗਰ ਭਰ ਦਿੰਦਾ।
ਅੱਛਾ ਜੀ।
ਆਹ ਹੈ ਗਾਗਰ ਸਾਗਰ ਭਰਨ, ਗਾਗਰੇ ਸਾਗਰ ਬਣ ਜਾਂਦੀ ਹੈ, ਸਾਰੇ ਦੀ ਰੋਸ਼ਨੀ ਰੋਸ਼ਨੀ ਕਰਦੀ, ਦੂਰ ਦੂਰ ਤੱਕ ਭਰਮ ਦੀ ਕਿਤੇ ਹਨੇਰਾ ਦੀਂਦਾ।
ਠੀਕ ਹੈ ਜੀ। ਨਿਮਖ ਨ ਬਿਸਰੈ ਜੀ ਭਗਤਨ ਕੇ, ਆਠ ਪਹਿਰ ਮਨ ਤਾਂ ਕੋ ਜਾਪ।
ਹਾਂ, ਜਿਹੜਾ ਇੱਕ ਸਕਿੰਟ ਵਾਸਤੇ ਭਗਤਾਂ ਦੇ ਮਨ ਤੋਂ ਨਹੀਂ ਵਿਸਰਦਾ, ਇਹ ਮੇਰੇ ਮਨ ਅੱਠੇ ਪੈਰ ਤੂੰ ਵੀ ਉਹਦੇ ਉਹਨੂੰ ਸਮਝਦਾ ਰਹੋ।
ਪ੍ਰਥਮੈ ਮਾਖਣ ਪਾਛੈ ਦੂਧ, ਮੈਲੂ ਕੀਨੋ ਸਾਬੁਣ ਸੂਦ।
ਪ੍ਰਥਮੇ ਮਾਖਣ, ਪ੍ਰਥਮੇ ਦਾ ਮੱਖਣ ਹੁੰਦਾ, ਸਾਡੇ ਦੁੱਧ ਦੇ ਵਿੱਚ ਦੁੱਧ ਪਹਿਲਾਂ ਹੁੰਦਾ, ਮੱਖਣ ਪਿੱਛੋਂ ਹੁੰਦਾ।
ਹੂੰ। ਹਾਂਜੀ।
ਇਹ ਉਲਟੀ ਦੇ ਮਨ ਉਲਟੀ ਦੇ ਸਾਗਤ ਸੁਕਰ ਉਲਟੀ ਦੇ ਸੰਸਾਰ ਦੇ ਵਿੱਚ ਸੱਤ ਨੇ, ਸੰਸਾਰੀ ਗਿਆਨ ਸਾਕਤਾਂ ਦਾ ਗਿਆਨ, ਇਹ ਤਾਂ ਉਲਟੀ ਗੱਲ ਹੈ।
ਹੂੰ ਹੂੰ
ਪ੍ਰਥਮੇ ਮਾਖਣ,
ਹੂੰ
ਉਹ ਤੁਰਕੀ ਬਾਣੀ ਜਿਹੜੀ ਬਿਨਾਂ ਕੰਨਾਂ ਦੇ ਸੁਣਨ ਵਾਲੀ ਸੀ ਨਾ, ਆਈ ਨਾਮ ਆਇਆ ਸੀ ਨਾਮ ਮੱਖਣ, ਉਹ
ਹੂੰ।
ਜੋ ਮਿਲਿਆ ਸੀ ਪੁਨੀਤ, ਪੁਨੀਤ ਮਿਲਿਆ ਸੀ, ਸੁਣਤੇ ਪੁਨੀਤ।
ਹੂੰ।
ਤੁਰਕੀ ਬਾਣੀ ਸੀ ਜੋ ਸੁਣੀ ਸੀ ਪੁਨੀਤ ਬਿਨਾਂ ਕੰਨਾਂ ਤੇ, ਉਹ ਸੀ ਮੱਖਣ। ਉਹ ਜੇ ਲੱਸੀ ਨਹੀਂ ਨਿਕਲਦੀ, ਉਹਨੂੰ ਰਿੜਕਣ ਦੀ ਲੋੜ ਨਹੀਂ ਹੁੰਦੀ, ਉਹਨੂੰ ਵਿਚਾਰਨ ਦੀ ਲੋੜ ਨਹੀਂ ਹੁੰਦੀ।
ਹੂੰ।
ਪਰ ਉਹਦਾ ਮੱਖਣ ਸੀ ਪਾਛੇ ਦੁੱਧ। ਆ ਜਿਹੜੀ Gurbani ਬਣੀ ਹੈ ਤੇ ਪਿੱਛੋਂ ਬਣਾਈ ਹੈ, ਇਹ ਦੁੱਧ ਬਣਾਇਆ, ਇਹ ਚ ਲੱਸੀ ਵੀ ਨਿਕਲੂ।
ਹੂੰ। ਹੂੰ।
ਇਹ ਭਾਸ਼ਾ ਚ ਬੋਲੀ ਆ ਉਹ, ਉਹ ਭਾਸ਼ਾ 'ਚ ਬੋਲਣ ਵਾਲੀ ਚੀਜ਼ ਹੈ ਨਹੀਂ, ਇਹ ਬੋਲੀ ਗਈ ਹੈ ਭਾਸ਼ਾ 'ਚ ਬਣਾ ਕੇ।
ਹੂੰ।
ਇਹ 'ਚ ਮਾਇਆ ਵੜ ਗਈ ਆ ਕੇ ਹੁਣ
ਹੂੰ।
ਉਹ ਮਾਇਆ ਕੱਢਣੀ ਪਊਗੀ। ਤੇ ਗੁਰ ਕੇ ਚਰਣੇ ਧੋ ਕੇ ਪੀਣੇ ਪੈਣੇ ਨਹੀਂ ਹੁਣ ਇਹ।
ਅੱਛਾ ਜੀ।
ਹਾਂ, ਇਹ ਧੋ ਕੇ ਪੀਣੇ ਪੈਣੇ ਨੇ। ਇਹ ਬਾਣੀ ਹੈ, ਇਹਨੂੰ ਇਹ ਜਿਹੜੀ ਵਿਦਿਆ ਇਹਨੂੰ ਸੋਧਣਾ ਪੈਣਾ, ਤਾ ਤਤ ਆਉਣਾ ਹੱਥ, ਵਿਦਿਆ ਸੋਧੇ ਤਤ ਲਹੇ। ਵਿਦਿਆ ਵਿਦਿਆ ਦਾ ਸਹਾਰਾ ਲੈ ਕੇ ਬੋਲਣੀ ਪਈ।
ਹੂੰ।
ਵਿਦਿਆ ਦੇ ਸਹਾਰੇ ਬਿਨਾਂ ਦੁੱਧ ਨਹੀਂ ਬਣਿਆ। ਵਿਦਿਆ ਸੋਧ ਕੇ ਹੀ ਤੱਤ ਮਿਲੂਗਾ, ਵਿਦਿਆ ਸੋਧਾ ਤੱਤ ਲਹੇ।
ਹੂੰ। ਮੈਲੂ ਕੀਨੋ
ਪ੍ਰਥਮੇ ਮੱਖਣ ਪਾਚਾ ਦੁੱਧ, ਦਰਗਾਹ ਚੋਂ ਮੱਖਣ ਮਿਲਿਆ ਸੀ, ਦੁੱਧ ਬਣਾ ਕੇ ਦਿੱਤਾ। ਇਹ ਤਾਂ ਦੁੱਧ ਕਹਿੰਦਾ ਦੁੱਧ ਪੀਏ ਗੋਬਿੰਦੇ ਰਾਏ, ਦੁੱਧ ਪੀਏ ਮੇਰਾ ਮਨ ਪਤਿਆ। ਆਹ ਦੁੱਧ ਇਹ ਤੇ ਬਣਾ, ਐ ਦੁੱਧ ਬਣਾਇਆ ਸੀ ਨਾਮਦੇਵ ਨੇ।
ਹੂੰ।
ਆਹੋ, ਦੋਹੇ ਆਂਦੀ
ਹੂੰ।
ਕਪਲ ਗਾਇ ਨਾ ਇਹ ਦੋਹੇ ਆਂਦੀ। ਕਪਲ ਗਾਇ ਦੋ ਰੰਗ ਦੀ ਗਾਇ ਹੈ, ਦੋ ਰੰਗ ਦੀ ਹੈ। ਉਹਦੀ ਸੰਸਾਰੀ ਗਿਆਨ ਵੀ ਹੈ, ਨਿਰਾਕਾਰੀ ਗਿਆਨ ਵੀ ਹੈ।
ਠੀਕ ਹੈ। ਹੂੰ।
Gurbani ਦੇ ਵਿੱਚ ਸੰਸਾਰੀ ਗਿਆਨ ਵੀ ਹੈ, ਨਿਰਾਕਾਰੀ ਗਿਆਨ ਵੀ ਹੈ।
ਹੂੰ।
ਤਿੰਨ ਲੋਕ ਦੇ ਵਿੱਚ ਨਿਰਾਕਾਰ ਦਾ ਗਿਆਨ ਵੀ ਹੈ, ਸੰਸਾਰ ਦਾ ਗਿਆਨ ਵੀ ਹੈ। ਇਹ ਦੋ ਰੰਗ ਤਾਂ ਕਹੇ ਨੇ ਕਪਲ ਗਾਏ।
ਠੀਕ ਹੈ ਜੀ। ਮੈਲੂ ਕੀਨੋ ਸਾਬਣ ਸੂਦ।
ਮੈਲੂ ਕੀਨੋ ਸਾਬਣ ਸੂਦ, ਮੈਲੂ ਕੌਣ ਸੀ? ਮਨ ਮਨ ਮੈਲੂ ਸੀ ਜਿਹੜਾ, ਉਹ ਸਾਬਣ ਨਾਲ ਸੁੱਧ ਕਰਿਆ।
ਹੂੰ।
ਸਾਬਣ
ਅੱਛਾ ਜੀ।
ਸਾਬਣ ਕੀ ਹੈ?
ਨਾਮ।
ਪਰੀਏ ਮਤ ਪਾਪਾ ਕੇ ਸੰਗੋ ਧੋਪੇ ਨਾਮਾ ਕੇ ਰੰਗ। ਨਾਮ ਦੇ ਰੰਗ ਰੰਗ ਨਾਲ, ਨਾਮ ਨਾਲ ਸ਼ੁੱਧ ਕਰ ਲਿਆ ਉਹ।
ਠੀਕ।
ਗੁਰ ਉਪਦੇਸ਼ ਨਾਲ ਸ਼ੁੱਧ ਹੋ ਗਿਆ।
ਹੂੰ।
ਮਨ ਜਿਹੜਾ ਮੈਲੂ ਸੀ ਉਹ ਸ਼ੁੱਧ ਕਰ ਲਿਆ।
ਠੀਕ ਹੈ ਜੀ।
ਇਹਨੂੰ ਸਾਬਣ ਸੂਦ। ਹਾਂਜੀ।
ਭੈ ਤੇ ਨਿਰਭਉ ਡਰਤਾ ਫਿਰੈ, ਹੁੰਦੀ ਕੋ ਅਣਹੋਂਦੀ ਹਿਰੈ।
ਦੇਖੋ, ਭੈ ਤੇ ਡਰਦਾ ਉਹ ਆਪ ਨਿਰਭੈ ਹੈ, ਇਹਨੂੰ ਕਿਹਦੀ ਭੈ? ਭੈ ਤੇ ਡਰਦਾ
ਹੂੰ।
ਪਾਗਲ ਉਹ। ਤੂੰ ਤਾਂ ਨਿਰਭੈ ਹੈ, ਤੂੰ ਤਾਂ ਮਰਦਾ ਹੀ ਨਹੀਂ, ਤੈਨੂੰ ਭੈ ਕਾਹਦੀ?
ਹੂੰ।
ਫਿਰ ਵੀ ਭੈ ਤੇ ਡਰੀ ਜਾਂਦਾ।
ਡਰਦਾ ਕਿਉਂ?
ਹੂੰ
ਪੜ੍ਹਾਈ ਹੋਰ ਪੜ੍ਹ ਲਈ, ਘਰ ਕੀ ਬਿਲਾਈ ਅਵਰ ਸਿਖਾਈ, ਮੂਸਾ ਦੇਖ ਡਰਾਈ ਨੇ।
ਹੂੰ
ਸਿੱਖਿਆ ਐਸੀ ਦੇਤੀ ਦੁਰਮਤ ਵਾਲਿਆਂ ਨੇ, ਚੂਹਾ ਦੇਖ ਕੇ ਬਿੱਲੀ ਡਰਨ ਲੱਗੀ।
ਹੂੰ।
ਬਿੱਲੀ ਨੂੰ ਡਰਨ ਦੀ ਕੀ ਲੋੜ ਹੈ ਚੂਹੇ ਤੇ?
ਠੀਕ।
ਬਿੱਲੀ ਦੀ ਖੁਰਾਕ ਹੈ।
ਹੂੰ
ਜਦ ਬਿੱਲੀ ਨੇ ਝਪਟ ਮਾਰਨੀ ਹੈ ਚੂਹੇ ਤੇ, ਚੂਹੇ ਨੇ ਤਾਂ ਚੂਮ ਨਹੀਂ ਕਰਨੀ।
ਹੂੰ
ਉਹ ਬਿੱਲੀ ਦਾ ਕੀ ਵਿਗਾੜ ਸਕਦਾ? ਕਾਲ ਤੇਰਾ ਕੀ ਵਿਗਾੜ ਸਕਦਾ? ਤੂੰ ਹੀ ਡਰੀ ਜਾਂਦਾ ਕਾਲ ਤੇ।
ਹੂੰ।
ਕਾਲ ਤੇ ਡਰਦਾ ਭਰਮ ਕਰਕੇ।
ਅੱਛਾ ਜੀ।
ਹਾਂ, ਕਾਲ ਸਰੀਰ ਲੈ ਸਕਦਾ, ਤੈਨੂੰ ਕਿਵੇਂ? ਤੂੰ ਤਾਂ ਕਾਲ ਵਸੇ ਹੀ ਨਹੀਂ।
ਹੂੰ।
ਆਤਮਾ ਕਾਲ ਵਸਦੀ ਹੈ। ਆਤਮਾ ਅਕਾਲ ਦੇ ਵਸ ਹੈ, ਹੁਕਮ ਦੇ ਵਸ ਹੈ।
ਠੀਕ ਹੈ ਜੀ। ਹੁੰਦੀ ਕੋ ਅਨਹੋਂ ਹੁੰਦੀ ਕੋ ਅਨਹੋਂਦੀ ਹਿਰੈ।
ਹਾਂ, ਜਿਹੜੀ ਚੀਜ਼ ਹੋਣ ਵਾਲੀ ਹੈ ਉਹਨੂੰ ਅਣਹੋਣ ਵਾਲੀ ਮੰਨਣਾ।
ਹੂੰ
ਫਿਰ
ਹੂੰ
ਦੇਖਦਾ, ਅਣਹੋਂਦੀ ਕਰਕੇ ਦੇਖਦਾ।
ਹੂੰ
ਉਹ ਮਰਨਾ ਤਾਂ ਜਿਹੜਾ ਹੈਗਾ
ਹੂੰ
ਸਹੀ ਨਹੀਂ ਕੋਈ ਮਰਦਾ ਤਾਂ ਉਹਨੂੰ ਕਹਿੰਦਾ ਮਰ ਗਿਆ ਉਹ।
ਹੂੰ
ਉਹ ਆਤਮਾ ਕਿਵੇਂ ਮਰ ਜੂ? ਨਾਲੇ ਤਾਂ ਚੁਰਾਸੀ ਲੱਖ ਜੂਨ ਬਣੀ ਜਾਂਦਾ ਵੀ ਹਰ ਫੇਰ ਆਈ ਜਾਏਗਾ, ਨਾਲੇ ਮਰੀ ਜਾਂਦਾ ਆਤਮਾ ਮਰ। ਆਤਮਾ ਜਿਹੜੀ ਹੈਗੀ ਹੈ
ਹੂੰ।
ਮਰਦੀ ਹੈ।
ਠੀਕ ਹੈ।
ਕਦੇ ਕਹਿੰਦਾ ਆਤਮਾ ਮਰਦੀ ਨਹੀਂ,
ਹੂੰ
ਕਦੇ ਕਹਿੰਦਾ ਆਤਮਾ ਹੱਤਿਆ ਆਤਮ ਹੱਤਿਆ ਕਰਤੀ। ਆਤਮ ਹੱਤਿਆ ਕਿਵੇਂ ਹੋ ਗਈ ਜਦ ਮਰਦੀ ਹੋ ਜੀ?
ਹੂੰ
ਗੀਤਾ ਪੜ੍ਹਦਾ ਕਹਿੰਦਾ ਆਤਮਾ ਮਰਦੀ ਨਹੀਂ, ਜਿਹਦੇ ਜਾਨਵਰ ਨੂੰ ਮਾਰਦਾ ਕਹਿੰਦਾ ਆਤਮ ਹੱਤਿਆ ਕਰਤੀ।
ਹੂੰ
ਆਤਮ ਹੱਤਿਆ ਕਿਵੇਂ ਹੋ ਗਈ ਬਈ? ਅੱਛਾ, ਪੰਜ ਭੂਤਕ ਸਰੀਰ ਦੀ ਹੱਤਿਆ ਹੋਈ ਜੇ ਹੋਈ, ਆਤਮ ਦੀ ਕਿਵੇਂ ਹੱਤਿਆ ਹੋ ਗਈ?
ਹੂੰ।
ਆ ਪੜ੍ਹਾਈ ਨੇ ਕਰਤਾ ਇਹਦਾ ਭੱਬਲ ਭੂਸੇ ਚ ਪਾਤਾ, ਉਲਟੀ ਪੁੰਨ ਪਾਪ ਵਾਲੇ ਪਾਸੇ ਲਾਤਾ।
ਠੀਕ ਹੈ ਜੀ। ਹਾਂਜੀ।
ਆਤਮਾ ਅਮਰ ਹੈ ਔਰ ਆਤਮ ਹੱਤਿਆ ਵੀ ਜਾਇਜ਼ ਹੈ।
ਹੂੰ
ਦੇਖੋ ਦੋ ਗੱਲਾਂ ਆਪਾ ਵਿਰੋਧੀ।
ਹੂੰ
ਆਤਮ ਹੱਤਿਆ ਵੀ ਹੁੰਦੀ ਹੈ, ਆਤਮਾ ਅਮਰ ਵੀ ਹੈ।
ਹੂੰ।
ਜੋ ਚੀਜ਼ ਅਮਰ ਹੈ ਉਹਦੀ ਹੱਤਿਆ ਕਿਵੇਂ ਹੋ ਜੂ?
ਠੀਕ ਹੈ।
ਇਹ ਪੜ੍ਹਾਈ ਪੜ੍ਹਾ ਲਈ ਇਹਨੂੰ ਬਿੱਲੀ ਨੂੰ ਅਵਰ ਸਿਖਾਈ ਮੂਸਾ ਦੇਖ ਡਰਾਈ ਤੇ ਹੁਣ ਭਰਮ ਤੋਂ ਡਰਦੀ ਹੈ।
ਹੂੰ।
ਭਰਮ ਕਰਕੇ ਡਰਦੀ ਹੈ ਮੂਸਾ ਭਰਮ।
ਅੱਛਾ ਜੀ।
ਆਹੋ, ਡਰ ਇਹਦੇ ਭਰਮ ਕਰਕੇ ਹੈ, ਜਾਂ ਭਰਮ ਗਿਆ ਭਾਉ ਭਾਗਾ।
ਹੂੰ।
ਡਰ ਜਦ ਭੱਜਣਾ ਜਾਂ ਭਰਮ ਨੇ ਚਲਿਆ ਜਾਣਾ।
ਮੇਰਾ ਭਰਮ ਗਿਆ ਭਉ ਭਾਗਾ, ਰਾਮ ਨਾਮ ਚਿਤ ਲਾਗਾ।
ਹਾਂਜੀ, ਦੇਹੀ ਗੁਪਤ।
ਕੌਣ ਓਏ ਅਣਹੁੰਦੀ ਆ ਇਹ ਜਿਹੜਾ ਕਹਿੰਦੇ ਆਤਮ ਹੱਤਿਆ, ਆਤਮ ਹੱਤਿਆ ਕਹਿਣਾ ਅਣਹੁੰਦੀ ਗੱਲ ਹੈ ਇਹ।
ਅੱਛਾ,
ਆਤਮ ਹੱਤਿਆ ਨਹੀਂ ਹੁੰਦੀ।
ਠੀਕ ਹੈ ਜੀ। ਦੇਹੀ ਗੁਪਤ ਵਿਦੇਹੀ ਦਿਸੈ, ਸਗਲੇ ਸਾਜ ਕਰਤ ਜਗਦੀਸ਼ ਜਗਦੀਸ਼।
ਓਏ ਅਸਲੀ ਦੇਹੀ ਤਾਂ ਗੁਪਤ ਦੀਦੀ
ਹੂੰ
ਆ, ਜਿਹੜੀ ਦੀਦੀ ਹੈ ਵਿਦੇਹੀ ਹੈ, ਇਹ ਨਾਸ ਹੋਣਾ ਹੀ ਹੋਣਾ ਇਹਦਾ, ਇਹਨੇ ਮਰਨਾ ਹੀ ਮਰਨਾ।
ਹੂੰ
ਪੁਰਾਣੀ ਹੋ ਕੇ ਮਰ ਜੂ, ਇਹ ਤਾਂ ਮਰੂ ਹੀ ਮਰੂ। ਉਹ ਵਿਦੇਹੀ ਨੂੰ ਦੇਹੀ ਮੰਨੀ ਜਾਂਦਾ। ਦੇਹੀ ਗੁਪਤ ਵਿਦੇਹੀ ਦੀ, ਉਹ ਦੇਹੀ ਦੀ ਹੱਤਿਆ ਨਹੀਂ ਹੁੰਦੀ, ਵਿਦੇਹੀ ਦੀ ਹੱਤਿਆ। ਵਿਦੇਹੀ ਤਾਂ ਹੈ ਉਹ ਜੜ, ਇਹ ਜਿਉਂਦੀ ਹੈ ਹੀ ਨਹੀਂ।
ਹੂੰ ਅੱਛਾ ਜੀ।
ਇਹ ਤਾਂ ਉਹਦੇ ਕਾਰਨ ਜਿਉਂਦੀ ਹੈ ਅੰਦਰਲੀ ਦੇ।
ਹੂੰ ਹੂੰ
ਇਸ ਗੱਲ ਦੀ ਉਹ ਸਮਝ ਨਹੀਂ ਜਾਂਦੇ। ਉਹ ਵਿਦੇਹੀ ਨਾਲ ਜੁੜੇ ਹੋਏ ਨੇ, ਵਿਦੇਹੀ ਨੂੰ ਦੇਹੀ ਸਮਝੀ ਜਾਂਦੇ ਨੇ। ਦੇਹੀ ਗੁਪਤ ਵਿਦੇਹੀ ਦੀਸੈ, ਇਹ ਦੋਹਾਂ ਦਾ ਜੋੜ ਲਾਇਆ, ਸਾਜ ਕੀਤੇ ਨੇ ਜਗਦੀਸ਼ ਨੇ।
ਹੂੰ
ਸਗਲਾ ਸਾਜ ਕਰਤੇ ਜਗਦੀਸ਼ ਹੈ। ਇਹ ਤਾਂ ਜਗਦੀਸ਼ ਨੇ ਵਿਦੇਹੀ ਨੂੰ ਆਰ ਦੇਹੀ ਜੋੜੀ ਹੋਈ ਹੈ, ਜਿਹੜੀ ਦੀਦੀ ਹੈ ਵਿਦੇਹੀ ਹੈ, ਇਹ ਕੱਪੜਾ ਹੀ ਹੈ ਇਹਦੇ ਪਾਇਆ ਹੋਇਆ, ਇਹ ਅਸਲੀ ਨਹੀਂ, ਸੱਚ ਨਹੀਂ ਹੈ, ਝੂਠ ਹੈ।
ਹੂੰ ਠੀਕ ਹੈ ਜੀ।
ਛਿਨਵੇਂ ਬਿਨ ਸਜਾਏ ਝੂਠੀ ਦੇਹੀ, ਇਹ ਝੂਠੀ ਦੇਹੀ ਨੂੰ ਵਿਦੇਹੀ,
ਠੀਕ ਹੈ ਜੀ।
ਇਹ ਝੂਠੀ ਦੇਹੀ ਹੈ, ਝੂਠੀ ਦੇਹੀ ਨੂੰ ਸੱਚ ਮੰਨੀ ਬੈਠੇ ਨੇ।
ਹੂੰ
ਝੂਠੀ ਦੇਹੀ ਨੂੰ ਗਲਾ ਵੱਢਤਾ, ਆਤਮ ਹੱਤਿਆ ਕਹਿਤੀ।
ਠੀਕ ਹੈ
ਉਹ ਆਤਮਾ, ਇਹਦੇ ਆਤਮਾ, ਇਹ ਝੂਠੀ ਦੇਹੀ ਆਤਮਾ, ਆਤਮ ਹੱਤਿਆ ਕਿਵੇਂ ਹੋ ਗਈ?
ਹੂੰ ਠੀਕ ਹੈ ਜੀ।
ਝੂਠੀ ਦੇਹੀ ਨੂੰ ਆਤਮਾ ਕਹਿਣਾ ਤਾਂ ਹੀ ਆਤਮ ਹੱਤਿਆ ਹੋਊ। ਵੱਡਿਆਂ ਦਾ ਝੂਠੀ ਦੇਹੀ ਦਾ ਗਲ ਹੈ, ਕਹਿੰਦੇ ਆਤਮ ਹੱਤਿਆ ਹੋ ਗਈ।
ਹੂੰ
ਆਤਮ ਹੱਤਿਆ ਕਿਵੇਂ ਹੋ ਗਈ? ਇਹੀ ਤਾਂ ਕ੍ਰਿਸ਼ਨ ਨੇ ਕਿਹਾ ਸੀ ਆਤਮ ਹੱਤਿਆ ਨਹੀਂ ਕਰ ਸਕਦਾ ਕੋਈ, ਹੁੰਦੀ ਨਹੀਂ।
ਹੂੰ
ਕ੍ਰਿਸ਼ਨ ਰਹੇ ਆਪਣੇ ਤੋਂ, ਸਾਨੂੰ ਨਹੀਂ ਪਰਵਾਹ ਕ੍ਰਿਸ਼ਨ ਦੀ, ਅਸੀਂ ਤਾਂ ਆਤਮ ਹੱਤਿਆ ਮੰਨਾਂਗੇ।
ਹੂੰ ਹਾਂਜੀ। ਠੱਗਣ ਠੱਗਣ ਹਾਰ ਅਣਠੱਗਦਾ ਠੱਗੈ, ਬਿਨ ਵਖਰ ਫਿਰ ਫਿਰ ਉਠ ਲਾਗੈ।
ਹਾਂ, ਠੱਗਣਹਾਰ ਫਿਰ ਫਿਰ ਉਹ ਠੱਗ ਹੈ, ਜਿਹਦਾ ਕੰਮ ਠੱਗੀ ਮਾਰਨਾ,
ਹੂੰ ਠੱਗਣ ਹਾਰ ਅਣਠੱਗਦਾ ਠੱਗੈ।
ਅਣਠੱਗ ਦਾ ਠੱਗ ਹੈ, ਜਿਹੜਾ ਨਹੀਂ ਠੱਗਿਆ ਜਾ ਸਕਦਾ ਉਹਨੂੰ ਠੱਗਦਾ।
ਹੂੰ ਹੂੰ
ਠੱਗ ਅਸਲ ਦੇ ਵਿੱਚ ਵੱਡਾ ਠੱਗ ਸਭ ਤੋਂ ਪਰਮੇਸ਼ਰ ਹੈ।
ਹੂੰ
ਇਹ ਤਾਂ ਆਪ ਠੱਗਿਆ ਹੋਇਆ ਜਿਹੜਾ ਆਪਣੇ ਆਪ ਨੂੰ ਠੱਗ ਬਣਿਆ ਫਿਰਦਾ।
ਹੂੰ
ਜਿਹੜਾ ਆਪਣੇ ਆਪ ਨੂੰ ਠੱਗ ਵੱਡਾ ਹੁਸ਼ਿਆਰ ਬਣਿਆ ਫਿਰਦਾ ਨਾ, ਠੱਗਦਾ ਫਿਰਦਾ ਲੋਕਾਂ ਨੂੰ, ਅਸਲ 'ਚ ਆਪ ਠੱਗਿਆ ਜਾ ਰਿਹਾ ਹੈ।
ਹੂੰ
ਇਹ ਠਗੌਰੀ ਇਹਨੂੰ ਹੋਈ ਹੋਈ ਹੈ ਵੀ ਮੈਂ ਠੱਗੀਆਂ ਮਾਰਦਾ।
ਹੂੰ
ਕਈ ਠਗੌਰੀ ਜਾਂ ਠੱਗ ਪਹਿਚਾਨਿਆ।
ਹੂੰ
ਇਹ ਠਗੌਰੀ ਉਦੋਂ ਜਾਣੀਆਂ ਦੇ ਅੰਦਰੋਂ ਜ਼ਿਆਦਾ ਨੇ ਠੱਗ ਪਹਿਚਾਨ ਲੈਣਾ। ਉਹ ਠੱਗਿਆ ਤਾਂ ਤੂੰ ਹੋਇਆ, ਜੂਨਾ ਤਾਂ ਤੈਨੂੰ ਪਾਈ ਜਾਂਦਾ, ਪਤਾ ਤਾਂ ਤੈਨੂੰ ਨਹੀਂ ਹੈ ਤੂੰ ਕਿੱਧਰੋਂ ਆਇਆ ਕਿੱਧਰ ਨੂੰ ਜਾਣਾ।
ਹੂੰ
ਤਾਂ ਜਿਹੜਾ ਤੈਂ ਠੱਗੀ ਮਾਰ ਕੇ ਲਿਆ ਉਹ ਵੀ ਖਬਰੀ ਕਿਹਦੇ ਖਾਤਰ ਹੈ, ਉਹਨੇ ਤੇਤੋਂ ਠਗਾਇਆ ਠਗਾਇਆ ਤੇ ਤੂੰ ਵਰਤਣ ਕਿਸੇ ਹੋਰ ਨੇ, ਇਹ ਵੀ ਨਹੀਂ ਤੈਨੂੰ ਪਤਾ, ਠੱਗਿਆ ਤਾਂ ਤੂੰ ਹੋਇਆ।
ਹੂੰ। ਕਹਿਣ ਦਾ ਮਤਲਬ ਠੱਗਣਹਾਰ ਪਰਮੇਸ਼ਰ ਹੈਗਾ, ਠੱਗਦਾ ਜਿਹੜਾ ਅਣਠੱਗਦਾ ਇਹ ਸੋਚਦਾ ਹੈ, ਪਰ ਇਹ ਆਪ ਠੱਗਿਆ ਜਾ ਰਿਹਾ ਹੈ ਜੀ।
ਹਾਂ, ਇਹ ਜਿਹੜਾ ਸੋਚਦਾ ਨਾ ਮੈਂ ਠੱਗਣਾ, ਇਹ ਤਾਂ ਆਪ ਹੀ ਠੱਗ ਹੁੰਦਾ, ਠੱਗਿਆ ਜਾਂਦਾ।
ਹੂੰ। ਠੀਕ ਹੈ ਜੀ।
ਕਈ ਠਗੌਰੀ ਜਾਂ ਠੱਗ ਪਹਿਚਾਨਿਆ, ਠਗੌਰ ਫੇਰ ਨਹੀਂ ਠੱਗਿਆ ਜਾ ਸਕਦਾ ਜੇ ਠੱਗ ਨੂੰ ਪਹਿਚਾਣ ਲਵੇ।
ਹੂੰ ਹੂੰ
ਕ੍ਰਿਸ਼ਨ ਨੂੰ ਛੜੀਆ ਕਾਹਦੇ ਕਹਿੰਦੇ ਨੇ?
ਹੂੰ
ਅਸਲ 'ਚ ਕ੍ਰਿਸ਼ਨ ਦੀ ਛੜੀਆ, ਕ੍ਰਿਸ਼ਨ ਤਾਂ ਆਪ ਛੱਡਿਆ ਹੋਇਆ, ਅਗਲਾ ਛੜੀਆ ਰਾਮ ਛੜੀਆ,
ਹੂੰ ਹੂੰ
ਛੜੀਆ ਦਾ ਰਾਮ ਹੈ, ਕ੍ਰਿਸ਼ਨ ਕਿੱਥੇ ਛੜੀਆ? ਕ੍ਰਿਸ਼ਨ ਤਾਂ ਆਪ ਛੜ 'ਚ ਫਸਿਆ ਹੋਇਆ।
ਹੂੰ।
ਇੱਥੇ ਹੀ ਫਰਕ ਹੈ
ਅੱਛਾ ਜੀ।
ਇਹਨਾਂ ਦੇ।
ਹੂੰ
ਕ੍ਰਿਸ਼ਨ ਛੜੀਆ ਸਮਝਦਾ ਆਪਣੇ ਆਪ ਨੂੰ, ਛੜੀਆ ਹੈ ਨਹੀਂ।
ਹੂੰ।
ਹਾਂ, ਛੜੀਆ ਦਾ ਉਹ ਗਾਹਾਂ ਬੈਠਾ ਜਿਹਨੇ ਕ੍ਰਿਸ਼ਨ ਨੂੰ ਪੈਦਾ ਕੀਤਾ।
ਠੀਕ ਹੈ ਜੀ।
ਛੜੀਆ ਦਾ ਉਹ ਜਿਹਨੇ ਕ੍ਰਿਸ਼ਨ ਨੂੰ ਪੈਦਾ ਕੀਤਾ, ਜਿਹਦੇ ਕੋਲ ਕ੍ਰਿਸ਼ਨ ਜਾਂਦਾ ਜਾ ਕੇ, ਜਦੋਂ ਕ੍ਰਿਸ਼ਨ ਹੋਰ ਸਮਾਂ ਲੈ ਕੇ ਆਉਂਦਾ ਜਾ ਕੇ, ਉਹ ਕਹਿੰਦਾ ਵੀ ਤੇਰਾ ਤਾਂ ਸਮਾਂ ਖਤਮ ਹੋ ਗਿਆ, ਉਹ ਕਹਿੰਦਾ ਮੈਨੂੰ ਹੋਰ ਸਮਾਂ ਦਿਓ।
ਹੂੰ।
ਉਹ ਹੈ ਛੜੀਆ।
ਠੀਕ ਹੈ। ਹਾਂਜੀ। ਬਿਨ ਬਖਰ ਫਿਰ ਫਿਰ ਉੱਠ ਲੱਗ ਗਿਆ, ਠੱਗਣਹਾਰ ਅਣਠੱਗ ਬਿਨ ਬਖਰ ਫਿਰ ਫਿਰ ਉੱਠ ਲੱਗ ਗਿਆ।
ਮੈਨੂੰ ਹਾਂ, ਮੈਨੂੰ ਅੱਖਰ ਕੋਲ ਕੁਝ ਵੀ ਨਹੀਂ ਹੁੰਦਾ। ਪਿਛਲਾ ਜਿਹੜੀ ਪਿਛਲੀ ਕਮਾਈ ਹੁੰਦੀ ਹੈ ਨਾ, ਉਹਦਾ ਜ਼ੀਰੋ ਹੋ ਜਾਂਦੀ ਹੈ, ਨਾਲ ਜਾਂਦੀ ਨਹੀਂ।
ਹੂੰ। ਅੱਛਾ ਜੀ।
ਨਾਲੇ ਪਤਾ ਵੀ ਪਿਛਲੇ ਜਨਮ ਦੀ ਕਮਾਈ ਹੈ ਜਿਹੜੀ ਮੇਰੇ ਨਾਲ ਨਹੀਂ ਗਈ, ਫੇਰ ਉੱਠ ਕੇ ਉਸੇ ਕਮਾਈ ਲੱਗ ਜਾਂਦਾ।
ਹੂੰ
ਉਹ ਜਿਹੜੀਆਂ ਅੱਗੇ ਆ ਸੰਸਾਰੀ ਕੌਡੀਆਂ ਜਿਹੜੀਆਂ ਕਮਾਈਆਂ ਇੱਥੇ ਸੁੱਟ ਗਿਆ ਤੂੰ, ਉਸੇ ਨੂੰ ਫੇਰ ਕਮਾਈ ਨੂੰ ਲੱਗਿਆ।
ਹੂੰ ਹੂੰ
ਕੋਲ ਵੀ ਹੈ ਨਹੀਂ ਉਹ ਪਿਛਲੀ।
ਹੂੰ ਹੂੰ।
ਹਾਂ,
ਠੀਕ ਹੈ ਜੀ।
ਇਹ ਐਂ ਕਹਿ ਦੋ ਗਿਆਨ ਕੋਲ ਹੈ ਨਹੀਂ ਸੱਚ ਦਾ,
ਹੂੰ
ਉਹ ਧਰਮ ਦੇ ਕੰਮ ਨੂੰ ਜੁੜ ਗਿਆ।
ਹੂੰ
ਕੰਮ ਧਰਮ ਦਾ ਕਰਦਾ, ਧਰਮ ਦਾ ਨਹੀਂ ਕਰਦਾ। ਧਰਮ ਧਰਮ ਸ਼ੁਰੂ ਕਰ ਲਏ ਹੋਰੇ, ਇਹ ਜੋ ਮਿਲਣਾ ਹੀ ਕੱਖ ਨਹੀਂ, ਕਿਉਂ ਵੱਖਰ ਹੈ ਨਹੀਂ ਕੋਲ, ਕੋਲ ਗਿਆਨ ਹੈ ਨਹੀਂ,
ਹੂੰ
ਸੋਝੀ ਹੈ ਨਹੀਂ। ਕਰਨਾ ਕੀ ਹੈ, ਸੋਝੀ ਤੇ ਬਿਨਾਂ ਹੀ ਕੁਝ ਕੰਮ ਕਰਨ ਲੱਗ ਗਿਆ ਕਰਨ।
ਹੂੰ
ਸੋਝੀ ਪਹਿਲਾਂ ਹੋਣੀ ਚਾਹੀਦੀ ਹੈ, ਧਰਮ ਕੀ ਹੈ, ਕੀ ਕਰਨਾ ਪਹਿਲਾਂ ਬਸ ਜਾਣ ਕੇ ਤਉ ਕੀਜੈ ਵਪਾਰ।
ਠੀਕ ਹੈ ਜੀ। ਹਾਂਜੀ। ਸੰਤ ਸਭਾ ਮਿਲ ਕਰੋ ਬਖਿਆਨ, ਸਿਮਰਤ ਸ਼ਾਸਤਰ ਵੇਦ ਪੁਰਾਨ।
ਸੰਤ ਸਭਾ ਦੇ ਵਿੱਚ ਮਿਲ ਕੇ, ਸਾਰੇ ਸੰਤ ਮਿਲ ਕੇ
ਹੂੰ ਹੂੰ
ਵਿਖਿਆਨ ਕਰੋ, ਇਹਦੀ ਵਿਚਾਰ ਕਰੋ।
ਹੂੰ
ਸਿਮਰਤ ਸ਼ਾਸਤਰ ਵੇਦ ਪੁਰਾਣ ਇਹਨਾਂ ਦੀ ਵੀ ਵਿਖਿਆਨ ਵਿਚਾਰ ਕਰੋ, ਸਾਰਿਆਂ ਦੀ ਕਰੋ ਵਿਚਾਰ।
ਠੀਕ ਹੈ ਜੀ। ਬ੍ਰਹਮ ਵਿਚਾਰ ਵਿਚਾਰੈ ਕੋਏ, Nanak ਤਾਂ ਕੀ ਪਰਮ ਗਤ ਹੋਏ।
ਆ ਬ੍ਰਹਮ ਵਿਚਾਰ ਵਾਲੀ ਗੱਲ ਜਿਹੜੀ ਹੈ ਜੋ ਕਰ ਲਓ ਸਿਮਰਤ ਸ਼ਾਸਤਰਾਂ ਦੋਇਆਂ ਚੋਂ ਵੀ, ਬਾਕੀ ਰਹਿਣ ਦਿਓ। ਇਹ ਕੋਈ ਵਿਰਲਾ ਕਰੂਗਾ ਪਰ ਬ੍ਰਹਮ ਵਿਚਾਰ ਇਹ ਕੋਈ ਵਿਰਲਾ ਕਰੂਗਾ, ਕਰੇ ਕੋਈ।
ਠੀਕ ਹੈ ਜੀ। Nanak ਤਾਂ ਕੀ
Nanak ਤਾਂ ਕੀ ਪਰਮਗਤ ਹੋਏ,
ਹੂੰ
Nanak ਤਾਂ ਕੀ ਪਰਮਗਤ ਹੋਏ।
ਹਾਂਜੀ।
Nanak ਕਹਿੰਦਾ ਫਿਰ ਉਹਦੀ ਇੰਨੀ ਤੇਜ਼ ਗਤੀ ਹੋ ਜੂ ਨਾ ਗਤੀ ਆਪਣੇ ਘਰ ਵੱਲ ਨੂੰ,
ਹੂੰ ਹੂੰ
ਉਹਨੂੰ ਕੋਈ ਅਵਗਤ ਨਹੀਂ ਕਰ ਸਕਦਾ, ਉਹਦੀ ਗਤੀ ਦੇ ਅੱਗੇ ਕੋਈ ਉਹਨੂੰ ਰੋਕ ਨਹੀਂ ਸਕਦਾ।
ਹੂੰ
ਕੋਈ ਦੁਨੀਆ ਦੀ ਤਾਕਤ ਉਹਦੀ ਗਤੀ ਨੂੰ ਰੋਕ ਨਹੀਂ ਸਕਦੀ,
ਹੂੰ
ਉਹਨੂੰ ਲਾਜਵਾਬ ਨਹੀਂ ਕਰ ਸਕਦਾ ਦੁਨੀਆ ਦਾ ਕੋਈ ਵਿਦਵਾਨ ਆਦਮੀ,
ਹੂੰ
ਉਹਦਾ ਅੱਗਾ ਨਹੀਂ ਲੈ ਸਕਦਾ ਕੋਈ ਦੁਨੀਆ ਦਾ ਵਿਦਵਾਨ ਆਦਮੀ, ਦੁਨੀਆ ਦਾ ਗਿਆਨਵਾਨ ਆਦਮੀ ਹੋਰ।
ਹੂੰ
ਉਹਦੀ ਗਤੀ ਪਰਮ ਗਤੀ ਹੈ, ਉਹਨੇ ਗਾਂਹ ਤੇ ਗਾਂਹ ਤੁਰਿਆ ਹੀ ਜਾਣਾ, ਚਾਹੇ ਮੇਰਾ ਨੀਤ ਨਵਾਂ,
ਠੀਕ। ਹੂੰ
ਉਹਦਾ ਉਹਨੂੰ ਨਿਤ ਨਵਾਂ ਗਿਆਨ ਮਿਲਣਾ, ਉਹਨੂੰ ਨਿਤ ਨਵੀਂ ਦੁਨੀਆ ਦੇਖਣੀ ਹੈ, ਨਿਤ ਨਵੀਂ ਦੁਨੀਆ ਚਲਾ ਜਾਣਾ,
ਹੂੰ।
ਤੇ ਪਰਮ ਗਤੀ ਹੈ।